ਇੱਕ ਮਿੰਟ ਚੁੱਪ ਕਰੋ। ਧਰਮਸ਼ਾਲਾ ਦੇ ਵਿੱਚ ਜਿਹੜਾ ਇਕੱਠ ਆ, ਜੋ ਸਾਡੇ ਪਿੰਡ ਦਾ ਸਤਨਾਮ ਮੁੰਡਾ ਨੌਜਵਾਨ ਆ, ਉਹ ਭਈਆਂ ਵੱਲੋਂ ਕੁੱਟਿਆ ਗਿਆ। ਅੱਜ ਲਗਭਗ ਉਸ ਨੂੰ 10 ਦਿਨਾਂ ਤੋਂ ਉੱਤੇ ਹੋ ਗਏ, ਉਸ ਤੇ ਕੋਈ ਅਜੇ ਤੱਕ ਪ੍ਰਸ਼ਾਸਨ ਨੇ ਜਿਹੜੀ ਕਾਰਵਾਈ ਇਹ ਨਹੀਂ ਕਰੀ। ਉਹ ਕਾਰਵਾਈ ਕਰਾਉਣ ਦੇ ਖਾਤਰ ਅੱਜ ਆ ਧਰਮਸ਼ਾਲਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਕੱਠ ਰੱਖ ਕੇ ਸਾਡੀਆਂ ਜਿੰਨੀਆਂ ਪਿੰਡ ਦੇ ਵਿੱਚ ਕਿਸਾਨ ਜਥੇਬੰਦੀਆਂ, ਉਹਨਾਂ ਦੇ ਸਾਰੇ ਸਹਿਯੋਗ ਦੇ ਨਾਲ ਤੇ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਤੇ ਬਾਕੀ ਜਿਹੜੀ ਉਸ ਮਸਲੇ ਦੇ ਉੱਤੇ ਕਮੇਟੀ ਬਣੀ ਆ ਸਾਡੀ, ਉਹ ਕਮੇਟੀ ਦੀ ਅਗਵਾਈ ਦੇ ਵਿੱਚ ਤੇ ਅਸੀਂ ਕੱਲ੍ਹ ਨੂੰ ਵੱਡੀ ਗਿਣਤੀ ਦੇ ਵਿੱਚ ਜੋ 1 ਵਜੇ ਆਪਣਾ ਧਰਨਾ ਲਾਵਾਂਗੇ। ਤੇ ਸਾਰਿਆਂ ਨੂੰ ਬੇਨਤੀ ਹੈ ਇਹ ਵੀ ਵੱਡੀ ਗਿਣਤੀ ਦੇ ਵਿੱਚ ਕੱਲ੍ਹ ਨੂੰ ਆਪਾਂ ਇਕੱਠ ਕਰਕੇ 11 ਵਜੇ ਕੱਲ੍ਹ ਨੂੰ ਉਹ ਲਾਉਣਾਗਾ ਆਪਾਂ ਧਰਨਾ ਮਾਰਕੀਟ ਦੇ ਵਿੱਚ, ਕੇਰਾਂ ਇਕੱਠੇ ਹੋਣਾਗਾ 11 ਵਜੇ। ਉਦੋਂ ਪਹਿਲਾਂ ਸਾਰਿਆਂ ਨੇ ਉੱਥੇ ਵੱਡੀ ਗਿਣਤੀ ਦੇ ਵਿੱਚ ਘਰ ਘਰ ਜਾ ਕੇ ਹੁਣ ਤਿਆਰੀ ਕਰਨੀ ਆਪਾਂ ਸਾਰਿਆਂ ਨੇ। ਇਹ ਨਹੀਂ ਵੀ ਆਪਾਂ ਇੱਥੋਂ ਵਗ ਗਏ ਤੇ ਚੁੱਪ ਕਰਕੇ ਜਾ ਕੇ ਘਰੇ ਬੈਠਣਾ, ਪੂਰੀ ਘਰ ਘਰ ਜਾ ਕੇ ਤਿਆਰੀ ਕਰਨੀ ਆ, ਲਾਮਬੰਦ ਕਰਨਾ ਲੋਕਾਂ ਨੂੰ। ਤੇ ਆਪਾਂ ਸਾਰੀਆਂ ਜਥੇਬੰਦੀਆਂ ਆਪਣੇ ਨਾਲ ਆ, ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਜਿਹੜੀ ਕਮੇਟੀ ਬਣੀ ਆ, ਉਹ ਕਮੇਟੀ ਦੀ ਅਗਵਾਈ ਦੇ ਵਿੱਚ ਕੱਲ੍ਹ ਨੂੰ ਆਪਾਂ ਸਾਰੇ ਉਹ ਜਿਹੜਾ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਖਾਤਰ ਆਪਾਂ ਕੱਲ੍ਹ ਨੂੰ 11 ਵਜੇ ਮਾਰਕੀਟ ਦੇ ਵਿੱਚ ਇਕੱਠੇ ਹੋ ਕੇ ਧਰਨਾ ਲਾਵਾਂਗੇ। ਠੀਕ ਹੈ ਜੀ।
ਥੋੜ੍ਹੀ ਜਿਹੀ ਮੈਂ ਗੱਲ ਰੱਖਦਾ ਵੀ ਜਿਹੜਾ ਇਹ ਮਸਲਾ ਹੈਗਾ, ਇਹ ਪੁਲਿਸ ਭੜਕਾ ਰਹੀ ਹੈ, ਕਿਉਂਕਿ ਤਾਂ ਤੋਂ ਸਰਕਾਰ ਵੱਲੋਂ ਹਦਾਇਤਾਂ ਹੈ ਵੀ ਇੱਥੇ ਮਾਹੌਲ ਨੂੰ ਖਰਾਬ ਕਰਕੇ ਇੱਥੇ ਜੋ ਮੰਗਾਂ, ਕਿਸਾਨੀ ਦੀਆਂ ਮੰਗਾਂ ਹੈ ਜਾਂ ਹੋਰ ਮੰਗਾਂ ਹੈ, ਉਹ ਤੋਂ ਤਿਲਕਾਇਆ ਜਾ ਸਕੇ ਤੇ ਇਹ ਮੁੱਦਾ ਬਣਾਇਆ ਜਾ ਸਕੇ। ਕਿਉਂਕਿ ਜੇ ਪੁਲਿਸ ਨੇ ਫੜਨੇ ਹੁੰਦੇ ਆ ਤਾਂ ਪੁਲਿਸ ਇੱਕ ਦਿਨ 'ਚ, ਇੰਟੈਲੀਜੈਂਸੀਆਂ ਹੁੰਦੀਆਂ ਇਹਨਾਂ ਕੋਲੇ, ਇਹਨਾਂ ਕੋਲੇ ਸਾਰਾ ਕੁਝ ਹੁੰਦਾ, ਇੱਕ ਦਿਨ 'ਚ ਸਾਰੇ ਗ੍ਰਿਫਤਾਰ ਕਰ ਸਕਦੇ ਆ। ਪਰ ਉੱਤੋਂ ਤੋਂ ਲੈ ਕੇ ਥੱਲੇ ਤੱਕ ਇਹ ਜ਼ੋਰ ਲੱਗਿਆ ਵੀ ਪੰਜਾਬ ਦੀ ਕਿਸਾਨੀ ਨੂੰ ਇੱਥੋਂ ਖੇਤਾਂ 'ਚੋਂ ਕਿਵੇਂ ਕੱਢਣਾ ਹੈ। ਜਿਹੜੇ ਹੜ੍ਹ ਆਏ ਆ, ਇਹ ਵੀ ਇੱਕ ਕੁਦਰਤੀ ਵਰਤਾਰਾ ਨਹੀਂ, ਇਹ ਵੀ ਹਾਕਮਾਂ ਦੀ ਸੋਚੀ ਸਮਝੀ ਚਾਲ ਹੈ, ਕਿਉਂਕਿ ਹਾਕਮਾਂ ਨੂੰ ਪਤਾ ਹੈ ਕਿ ਇੱਥੋਂ ਦਾ ਜਿਹੜਾ ਵਾਤਾਵਰਨ ਸੰਤੁਲਨ ਰੱਖਣ ਵਾਸਤੇ 33% ਸਾਨੂੰ ਜੰਗਲ ਚਾਹੀਦੇ ਆ। ਇੱਥੇ ਕਾਰਬਨ ਡਾਈਆਕਸਾਈਡ 68% ਪੈਦਾ ਹੋ ਰਹੀ ਹੈ। ਨਾਈਟ੍ਰੋਜਨ ਤੇ ਆਕਸੀਜਨ ਜਿਹੜੀ ਮਨੁੱਖ ਨੂੰ ਚਾਹੀਦੀ ਹੈ, ਉਹ ਘੱਟ ਤੋਂ ਘੱਟ 21% ਪੈਦਾ ਹੋ ਰਹੀ ਹੈ। ਜਿਹੜੇ ਕਾਰਪੋਰੇਟ ਘਰਾਣਿਆਂ ਨੂੰ ਮੋਦੀ ਸਰਕਾਰ ਨੇ ਸਾਰੇ ਜੰਗਲ ਤਬਾਹ ਕਰਤੇ, ਛੱਤੀਸਗੜ੍ਹ 'ਚ 1700 ਕਿੱਲੇ ਦਾ ਜੰਗਲ ਤਬਾਹ ਕੀਤਾ ਹੈ, ਵੀ ਉਹ ਮੰਗਾਂ ਤੋਂ ਭੜਕਾ ਕੇ ਹੜ੍ਹਾਂ ਤੇ ਮੁਆਵਜ਼ੇ ਦਾ ਜੋ ਕਿਸਾਨੀ ਦਾ ਚੱਲ ਰਿਹਾ ਸੀ, ਉਹਨੂੰ ਤਿਲਕਾ ਕੇ ਇੱਥੇ ਆਪਦੀ ਜਿਹੜੀ ਲੜਾਈ ਹੈ ਆਪ ਦੇ ਇੱਕ ਦੂਜੇ ਨਾਲ ਉਹ ਕਰਵਾ ਰਹੇ ਹੈ। ਕਿਉਂਕਿ ਪਹਿਲੀ ਗੱਲ ਨਹੀਂ, ਇਹ ਬਹੁਤ ਲੰਮਾ ਸਮਾਂ ਹੈ। ਅਸੀਂ ਆਪਦੀਆਂ ਮੰਗਾਂ ਤੋਂ ਵੀ ਨਹੀਂ ਤਿਲਕਣਾ ਤੇ ਜਿਹੜਾ ਇਹਨਾਂ ਨਾਲ ਧੱਕਾ ਹੋਇਆ ਹੈਗਾ, ਪ੍ਰਵਾਸੀ ਮਜ਼ਦੂਰਾਂ ਨੇ ਕੀਤਾ ਹੈ, ਉਹਨੂੰ ਇਨਸਾਫ ਦਿਵਾਉਣ ਦੇ ਲਈ ਪੁਲਿਸ ਜ਼ਿੰਮੇਦਾਰ ਹੈ ਕਿ ਪੁਲਿਸ ਨੇ ਢਿੱਲ ਮੱਠ ਕੀਤੀ ਹੈ। ਉਹਦੇ ਡਿਪਟੀ ਨੂੰ ਵੀ ਮੈਂ ਕਿਹਾ ਸੀ, ਮੈਂ ਤੁਹਾਡੀ ਖਾਤਰ ਜਿਹੜੀ ਢਿੱਲ ਮੱਠ ਕੀਤੀ ਹੈ, ਮੰਗਲਵਾਰ ਹੋ ਗਿਆ, ਅਗਲਾ ਬੁੱਧਵਾਰ ਦੀ ਘਟਨਾ ਹੈਗੀ, ਤੁਸੀਂ ਹਜੇ ਤੱਕ ਪਰਚਾ ਨਹੀਂ ਦਰਜ ਕੀਤਾ। ਤਾਂ ਉਹਨੇ ਗਲਤੀ ਵੀ ਮੰਨੀ ਸੀ ਵੀ ਮੈਂ ਇਹ ਗਲਤੀ ਮੰਨਦਾ ਵੀ ਪੁਲਿਸ ਦੀ ਢਿੱਲ ਮੱਠ ਹੈ। ਸਾਨੂੰ ਇਕੱਠਿਆਂ ਨੂੰ ਹੋ ਕੇ ਸਾਰਿਆਂ ਨੂੰ ਭਾਈਚਾਰਕ ਏਕਤਾ ਨੂੰ ਸਾਂਝ ਰੱਖਣੀ ਚਾਹੀਦੀ ਹੈ ਤੇ ਇਹਨਾਂ ਦੁਸ਼ਮਣਾਂ ਦੇ ਜੋ ਫੁੱਟ ਪਾਉਂਦੇ ਉਹਨਾਂ ਦੇ ਖਿਲਾਫ ਵੀ ਬੋਲਣਾ ਚਾਹੀਦਾ ਹੈ। ਤੇ ਸਾਨੂੰ ਇੱਕ ਹੋ ਕੇ ਜਿਹੜੇ ਸਤਨਾਮ ਤੇ ਸੱਟਾਂ ਮਾਰੀਆਂ, ਉਹਨਾਂ ਨੂੰ ਜੇਲ੍ਹਾਂ ਦੇ ਅੰਦਰ ਫੜਾਉਣ ਲਈ ਅੰਤ ਤੱਕ ਅਸੀਂ ਸੰਘਰਸ਼ ਜਾਰੀ ਰੱਖਾਂਗੇ। ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਨੂੰ ਧੰਨਵਾਦ।
ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!